ਸਾਡੇ ਮਾਨਯੋਗ ਐਸਐਸਪੀ ਪਟਿਆਲਾ ਦੇ ਵੱਲੋਂ ਸਾਨੂੰ ਜਿਹੜੀਆਂ ਹਦਾਇਤਾਂ ਮਿਲੀਆਂ ਕਿ ਸ਼ਹਿਰ ਦੇ ਵਿੱਚ ਜੇ ਕੋਈ ਹੁੱਲੜਬਾਜ਼ੀ ਕਰ ਰਿਹਾ ਤੇ ਵਿਦਆਊਟ ਨੰਬਰ ਪਲੇਟ ਜਾਂ ਕੋਈ 18 ਸਾਲ ਤੋਂ ਘੱਟ ਜਿਹੜੇ ਬੱਚੇ ਮੋਟਰਸਾਈਕਲ ਚਲਾ ਰਹੇ ਆ ਤੇ ਉਹਨਾਂ ਤੇ ਨਕੇਲ ਕੱਸੀ ਜਾਵੇ, ਉਹਦੇ ਸੰਬੰਧ ਸਾਡੇ ਵੱਲੋਂ ਨਾਕਾਬੰਦੀ ਕੀਤੀ ਗਈ ਹੈ।
ਸਰ, ਜਿਹੜੀ ਅੱਜ ਨਾਕਾਬੰਦੀ ਕੀਤੀ ਗਈ ਹੈ, ਇਹਦੇ 'ਚ ਕੀ ਬੁਲਟ ਮੋਟਰਸਾਈਕਲ ਵੀ ਜਿਹੜੇ ਪਟਾਕੇ ਮਾਰਦੇ ਨੇ, ਉਹਨਾਂ ਖਿਲਾਫ ਵੀ ਕੋਈ ਕਾਰਵਾਈ ਕੀਤੀ ਗਈ ਹੈ ਤੇ ਕਿੰਨੇ ਕੁ ਵਾਹੀਕਲ ਜਿਹੜੇ ਬੌਂਡ ਕੀਤੇ ਗਏ ਨੇ ਜਾਂ ਕਿੰਨੇ ਚਲਾਨ ਕੀਤੇ ਗਏ ਨੇ?
ਤੁਸੀਂ ਦੇਖ ਸਕਦੇ ਹੋ ਕਾਫੀ ਮੋਟਰਸਾਈਕਲ ਅਸੀਂ ਇੱਥੇ ਖੜਾਏ ਹੋਏ ਆ, ਕਾਫੀ ਰਸ਼ ਵੀ ਹੋਇਆ ਤੇ ਜਿਹੜੇ ਪਟਾਕੇ ਮਾਰਦੇ ਆ ਬੁਲਟ ਮੋਟਰਸਾਈਕਲ ਉਹ ਬੰਦ ਕਰ ਰਹੇ ਆ। ਜੇ ਕੋਈ 18 ਸਾਲ ਤੋਂ ਘੱਟ ਬੱਚੇ ਚਲਾ ਰਹੇ ਆ, ਉਹਨਾਂ ਦਾ ਚਲਾਨ ਕਰ ਰਹੇ ਆ ਤੇ ਈਵਨ ਕਿ ਜੇ ਕੋਈ ਸਾਨੂੰ ਸ਼ੱਕੀ ਲੱਗਦਾ ਵੀ ਅਸੀਂ ਉਹਨੂੰ ਇੱਥੋਂ ਥਾਣੇ ਲੈ ਕੇ ਉਹਦੀ ਵੈਰੀਫਿਕੇਸ਼ਨ ਵੀ ਕਰ ਰਹੇ ਹਾਂ।
ਕਿਉਂਕਿ ਸ਼ਹਿਰ ਦੇ ਵਿੱਚ ਕਈ ਵਾਰ ਦੇਖਿਆ ਜਾਂਦਾ ਹੈ, ਲੋਕਾਂ ਦੇ ਵਿੱਚ ਜਿਹੜਾ ਸਹਿਮ ਦਾ ਮਾਹੌਲ ਬਣ ਜਾਂਦਾ ਹੈ, ਜੇ ਆਪਾਂ ਸਨੈਚਿੰਗ, ਚੋਰੀ ਦੀ ਵਾਰਦਾਤਾਂ ਨੂੰ ਗੱਲ ਕਰ ਲਈਏ।
ਸ਼ਹਿਰ ਵਾਸੀਆਂ ਨੂੰ ਮੇਰੀ ਇਹੀ ਬੇਨਤੀ ਹੈ ਵੀ ਸਾਡੇ ਨਾਲ ਆਓ, ਕੋਆਪਰੇਟ ਕਰੋ, ਮੋਢੇ ਨਾਲ ਮੋਢਾ ਜੋੜ ਕੇ ਆਪਾਂ ਕੰਮ ਕਰੀਏ। ਜੇ ਤੁਹਾਨੂੰ ਲੱਗਦਾ ਕਿਤੇ ਵਰਕ ਕਰਨ ਦੀ ਲੋੜ ਆ, ਜਿੱਦਾਂ ਮੈਂ ਪਹਿਲਾਂ ਵੀ ਕਿਹਾ, ਤੇ ਅਸੀਂ ਤਿਆਰ ਹਾਂ ਕੰਮ ਕਰਨ ਲਈ।
ਤੁਸੀਂ ਦੇਖ ਰਹੇ ਹੋ ਚੈਨਲ D5 Punjabi. ਇਸ ਵਕਤ ਅਸੀਂ ਰਾਜਪੁਰਾ ਦੀ ਰਵਿੰਦਰਾ ਚੌਕ ਮਾਰਕੀਟ ਦੇ ਵਿੱਚ ਮੌਜੂਦ ਹਾਂ। ਤੁਹਾਨੂੰ ਦੱਸ ਦਈਏ, ਬੀਤੇ ਦਿਨ ਹੀ ਐਸਐਚਓ ਸਿਟੀ ਰਾਜਪੁਰਾ ਦਾ ਚਾਰਜ ਐਸਐਚਓ ਸਰਦਾਰ ਗੁਰਸੇਵਕ ਸਿੰਘ ਜੀ ਵੱਲੋਂ ਜਿਹੜਾ ਹੈ ਸੌਂਪਿਆ ਗਿਆ ਹੈ ਤੇ ਚਾਰਜ ਸਾਂਭਦੇ ਸਾਰ ਹੀ ਆਪਣੀ ਟੀਮ ਦੇ ਨਾਲ ਮਿਲ ਕੇ ਜਿਹੜਾ ਹੈਗਾ ਹਰਕਤ ਦੇ ਵਿੱਚ ਪੁਲਿਸ ਆਈ ਹੈ। ਤੇ ਜਿਹੜਾ ਗੱਲ ਕਰੀਏ ਆਪਾਂ, ਅੱਜ ਕੱਲ੍ਹ ਜਿਹੜੇ ਸ਼ਰਾਰਤੀ ਅਨਸਰ ਨੇ, ਨਸ਼ੇੜੀ ਅਨਸਰ ਨੇ ਤੇ ਹੁੱਲੜਬਾਜ਼ਾਂ ਖਿਲਾਫ ਜਿਹੜੀ ਹੈ ਕਾਰਵਾਈ ਜਿਹੜੀ ਕਰਦੇ ਹੋਏ ਜਿਹੜੀ ਹੈ ਨਕੇਲ ਜਿਹੜੀ ਹੈ ਪਾਈ ਜਾ ਰਹੀ ਹੈ ਤੇ ਉਸਦੇ ਤਹਿਤ ਜਿਹੜੀ ਹੈ ਰੋਜ਼ਾਨਾ ਜਿਹੜਾ ਹੈ ਪੁਲਿਸ ਵੱਲੋਂ ਨਾਕਾਬੰਦੀ ਕੀਤੀ ਜਾ ਰਹੀ ਹੈ। ਤੇ ਇਸ ਸੰਬੰਧ ਦੇ ਵਿੱਚ ਸਾਡੇ ਨਾਲ ਐਸਐਚਓ ਸਿਟੀ ਰਾਜਪੁਰਾ ਮੌਜੂਦ ਨੇ, ਗੱਲਬਾਤ ਕਰ ਲੈਂਦੇ ਹਾਂ, ਉਹਨਾਂ ਨੂੰ ਪੁੱਛਦੇ ਹਾਂ। ਸਰ, ਬਹੁਤ ਬਹੁਤ ਸਵਾਗਤ ਹੈ ਤੁਹਾਡਾ। ਰਾਜਪੁਰਾ ਤੁਸੀਂ ਐਸਐਚਓ ਸਿਟੀ ਦਾ ਚਾਰਜ ਸੰਭਿਆ ਹੈ ਤੇ ਅੱਜ ਜਿਹੜੀ ਸਰ ਨਾਕਾਬੰਦੀ ਕੀਤੀ ਜਾ ਰਹੀ ਹੈ, ਕਿਸ ਤਹਿਤ ਕੀਤੀ ਜਾ ਰਹੀ ਹੈ?
ਸਾਡੇ ਮਾਨਯੋਗ ਐਸਐਸਪੀ ਪਟਿਆਲਾ ਦੇ ਵੱਲੋਂ ਸਾਨੂੰ ਜਿਹੜੀਆਂ ਹਦਾਇਤਾਂ ਮਿਲੀਆਂ ਕਿ ਸ਼ਹਿਰ ਦੇ ਵਿੱਚ ਜੇ ਕੋਈ ਹੁੱਲੜਬਾਜ਼ੀ ਕਰ ਰਿਹਾ ਤੇ ਵਿਦਆਊਟ ਨੰਬਰ ਪਲੇਟ ਜਾਂ ਕੋਈ 18 ਸਾਲ ਤੋਂ ਘੱਟ ਜਿਹੜੇ ਬੱਚੇ ਮੋਟਰਸਾਈਕਲ ਚਲਾ ਰਹੇ ਆ ਤੇ ਉਹਨਾਂ ਤੇ ਨਕੇਲ ਕੱਸੀ ਜਾਵੇ, ਉਹਦੇ ਸੰਬੰਧ ਸਾਡੇ ਵੱਲੋਂ ਨਾਕਾਬੰਦੀ ਕੀਤੀ ਗਈ ਹੈ।
ਸਰ, ਜਿਹੜੀ ਅੱਜ ਨਾਕਾਬੰਦੀ ਕੀਤੀ ਗਈ ਹੈ, ਇਹਦੇ 'ਚ ਕੀ ਬੁਲਟ ਮੋਟਰਸਾਈਕਲ ਵੀ ਜਿਹੜੇ ਪਟਾਕੇ ਮਾਰਦੇ ਨੇ, ਉਹਨਾਂ ਖਿਲਾਫ ਵੀ ਕੋਈ ਕਾਰਵਾਈ ਕੀਤੀ ਗਈ ਹੈ ਤੇ ਕਿੰਨੇ ਕੁ ਵਾਹੀਕਲ ਜਿਹੜੇ ਬੌਂਡ ਕੀਤੇ ਗਏ ਨੇ ਜਾਂ ਕਿੰਨੇ ਚਲਾਨ ਕੀਤੇ ਗਏ ਨੇ?
ਤੁਸੀਂ ਦੇਖ ਸਕਦੇ ਹੋ ਕਾਫੀ ਮੋਟਰਸਾਈਕਲ ਅਸੀਂ ਇੱਥੇ ਖੜਾਏ ਹੋਏ ਆ, ਕਾਫੀ ਰਸ਼ ਵੀ ਹੋਇਆ ਤੇ ਜਿਹੜੇ ਪਟਾਕੇ ਮਾਰਦੇ ਆ ਬੁਲਟ ਮੋਟਰਸਾਈਕਲ ਉਹ ਬੰਦ ਕਰ ਰਹੇ ਆ। ਜੇ ਕੋਈ 18 ਸਾਲ ਤੋਂ ਘੱਟ ਬੱਚੇ ਚਲਾ ਰਹੇ ਆ, ਉਹਨਾਂ ਦਾ ਚਲਾਨ ਕਰ ਰਹੇ ਆ ਤੇ ਈਵਨ ਕਿ ਜੇ ਕੋਈ ਸਾਨੂੰ ਸ਼ੱਕੀ ਲੱਗਦਾ ਵੀ ਅਸੀਂ ਉਹਨੂੰ ਇੱਥੋਂ ਥਾਣੇ ਲੈ ਕੇ ਉਹਦੀ ਵੈਰੀਫਿਕੇਸ਼ਨ ਵੀ ਕਰ ਰਹੇ ਹਾਂ।
ਤਾਂ ਫਿਲਹਾਲ ਕੋਈ ਸ਼ੱਕੀ ਵਿਅਕਤੀ ਮਿਲਿਆ ਅੱਜ ਤੱਕ?
ਫਿਲਹਾਲ ਅਸੀਂ ਹੁਣ ਤੱਕ 10-12 ਚਲਾਨ ਕੀਤੇ ਆ। ਕੁਝ ਕੁ ਮੁੰਡੇ ਮਿਲੇ ਆ ਸਾਨੂੰ ਜਿਹੜੇ ਸ਼ੱਕੀ ਆ, ਉਹ ਅਸੀਂ ਵੈਰੀਫਾਈ ਕਰਕੇ ਦੇਖਾਂਗੇ, ਜੇ ਸਾਨੂੰ ਲੱਗਿਆ ਤਾਂ ਅਸੀਂ ਬਣਦੀ ਕਾਰਵਾਈ ਕੀਤੀ ਜਾਵੇਗੀ।
ਸਰ, ਟੂ ਵੀਲਰ ਦੀ ਚੈਕਿੰਗ ਕੀਤੀ ਜਾ ਰਹੀ ਹੈ, ਫੋਰ ਵੀਲਰ ਵੀ?
ਮੋਸਟਲੀ ਜਿਹੜਾ ਸਾਡੇ ਟਾਰਗੇਟ ਹੈ ਟੂ ਵੀਲਰ ਨੇ, ਪਰ ਅਸੀਂ ਜਿਹੜੇ ਫੋਰ ਵੀਲਰ ਵੀ ਜੇ ਕੋਈ ਸਾਨੂੰ ਲੱਗਦਾ ਤਾਂ ਉਹ ਵੀ ਰਾਉਂਡ ਅਪ।
ਸਰ, ਸ਼ਹਿਰ ਵਾਸੀਆਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ? ਕਿਉਂਕਿ ਸ਼ਹਿਰ ਦੇ ਵਿੱਚ ਕਈ ਵਾਰ ਦੇਖਿਆ ਜਾਂਦਾ ਹੈ, ਲੋਕਾਂ ਦੇ ਵਿੱਚ ਜਿਹੜਾ ਸਹਿਮ ਦਾ ਮਾਹੌਲ ਬਣ ਜਾਂਦਾ ਹੈ, ਜੇ ਆਪਾਂ ਸਨੈਚਿੰਗ, ਚੋਰੀ ਦੀ ਵਾਰਦਾਤਾਂ ਨੂੰ ਗੱਲ ਕਰ ਲਈਏ।
ਸ਼ਹਿਰ ਵਾਸੀਆਂ ਨੂੰ ਮੇਰੀ ਇਹੀ ਬੇਨਤੀ ਹੈ ਵੀ ਸਾਡੇ ਨਾਲ ਆਓ, ਕੋਆਪਰੇਟ ਕਰੋ, ਮੋਢੇ ਨਾਲ ਮੋਢਾ ਜੋੜ ਕੇ ਆਪਾਂ ਕੰਮ ਕਰੀਏ। ਜੇ ਤੁਹਾਨੂੰ ਲੱਗਦਾ ਕਿਤੇ ਵਰਕ ਕਰਨ ਦੀ ਲੋੜ ਆ, ਜਿੱਦਾਂ ਮੈਂ ਪਹਿਲਾਂ ਵੀ ਕਿਹਾ, ਤੇ ਅਸੀਂ ਤਿਆਰ ਹਾਂ ਕੰਮ ਕਰਨ।
ਠੀਕ ਹੈ ਜੀ। ਸਰ, ਤਾਂ ਕੋਈ ਆਪਣਾ ਸਰਕਾਰੀ ਨੰਬਰ ਵੀ ਜਾਰੀ ਕੀਤਾ ਗਿਆ ਜਿਸ 'ਚ ਲੋਕ ਜਿਹੜੇ ਹੈ ਤੁਹਾਡੇ ਨਾਲ ਸੰਪਰਕ ਕਰ ਸਕਣ ਅਗਰ ਕਿਸੇ ਤਰ੍ਹਾਂ ਦੀ ਕੋਈ ਵਾਰਦਾਤ ਜਾਂ ਮਿਸਹੈਪਨਿੰਗ ਹੁੰਦੀ ਹੈ?
ਹਾਂਜੀ, ਸਾਡਾ ਨੰਬਰ ਆ 9592912436, ਤੇ ਇਸ ਤੋਂ ਇਲਾਵਾ KSM ਦਾ ਕਸਤੂਰਬਾ ਚੌਂਕੀ ਤੇ ਬੱਸ ਸਟੈਂਡ ਚੌਂਕੀ ਦੇ ਨੰਬਰ ਵੀ ਹੈਗੇ ਆ, ਮੁੰਸ਼ੀ ਦਾ ਨੰਬਰ ਹੈਗਾ, ਆਲਰੇਡੀ ਸਾਰੇ ਸ਼ਹਿਰ 'ਚ ਡਿਸਪਲੇ ਕੀਤੇ ਹੋਏ ਆ, ਤੇ ਉਹਦੇ ਕਾਲ ਕਰਕੇ ਸਾਨੂੰ ਜਾਣਕਾਰੀ ਦੇ ਸਕਦੇ।
ਤੇ ਇੱਕ ਸਰ, ਸ਼ਹਿਰ ਵਾਸੀਆਂ ਨੂੰ ਕਾਫੀ ਲੰਬੇ ਸਮੇਂ ਤੋਂ ਟ੍ਰੈਫਿਕ ਦੀ ਸਮੱਸਿਆ ਬਹੁਤ ਆ ਰਹੀ ਹੈ, ਉਸ ਨੂੰ ਲੈ ਕੇ ਟ੍ਰੈਫਿਕ ਪੁਲਿਸ ਵੱਲੋਂ ਕੀ ਪ੍ਰਬੰਧ ਹੈ?
ਟ੍ਰੈਫਿਕ ਦਾ ਇਸ਼ੂ ਇਹ ਵੀ ਜਿਹੜੀ ਮੇਨ ਲੁਧਿਆਣਾ ਅੰਬਾਲਾ ਹਾਈਵੇ ਆ, ਉਹ 2-3 ਦਿਨਾਂ ਤੱਕ ਮੈਨੂੰ ਲੱਗਦਾ ਜਿੰਨਾ ਕਿ ਸਾਡੀ ਗੱਲ ਹੋਈ ਸੀ, ਉਹ ਲੁੱਕ ਵਗੈਰਾ ਪਾ ਰਿਹਾ, ਉਹ ਚੱਲਣਾ ਸ਼ੁਰੂ ਹੋ ਜਾਣਾ ਤੇ ਉਹਦੇ ਨਾਲ ਕਾਫੀ ਘੱਟ ਜਾਣਾ। ਤੇ ਬਾਕੀ ਫਿਰ ਜਿੰਨਾ ਟਾਈਮ ਹਾਈਵੇ ਨਹੀਂ ਚੱਲਦਾ, ਅਦਰਵਾਈਜ਼ ਤਾਂ ਸਾਡੇ ਟ੍ਰੈਫਿਕ ਜਿਹੜੇ ਮੁਲਾਜ਼ਮ ਆ ਉਹ ਲੱਗੇ ਹੁੰਦੇ ਆ, ਪਰ ਥੋੜਾ ਜਿਹਾ ਸਮਾਂ ਰਹਿ ਗਿਆ, ਜਦੋਂ ਹਾਈਵੇ ਬਣ ਗਿਆ ਇਹ ਆਪਣੇ ਆਪ ਹੀ ਹਟ ਜਾਣਾ।
ਉਹਨਾਂ ਲੋਕਾਂ ਨੂੰ ਕੀ ਕੀ ਕਹਿਣਾ ਚਾਹੋਗੇ ਜਿਹੜੇ ਬਾਹਰ ਤੋਂ ਆ ਕੇ ਰਾਜਪੁਰਾ ਦੇ ਵਿੱਚ ਐਂਟਰ ਹੁੰਦੇ ਆ? ਹਾਲਾਂਕਿ ਜਦੋਂ ਓਵਰਬ੍ਰਿਜ ਹੈਗਾ ਉੱਥੇ ਜਾਮ ਲੱਗ ਜਾਂਦਾ ਹੈ, ਕਈ ਅੰਡਰਬ੍ਰਿਜ ਤੋਂ ਰਸਤਾ ਵੀ ਹੈ ਤੇ ਬਾਬਾ ਨੌ ਗਜੇ ਪੀਰ ਤੋਂ ਵੀ ਰਸਤਾ ਜਿਹੜਾ ਹੈ ਉੱਥੋਂ ਵੀ ਕਨਵਰਟ ਹੁੰਦਾ ਹੈ, ਉੱਥੋਂ ਵੀ ਜਾਣਾ ਚਾਹਣ ਜਾਣ ਉੱਥੋਂ ਲੋਕ, ਉਹਨਾਂ ਨੂੰ ਕੀ ਕਹਿਣਾ ਚਾਹੋਗੇ ਬਾਹਰ ਲੋਕ?
ਮੇਰੀ ਬੇਨਤੀ ਆ, ਜਿਹੜੀ ਪਟਿਆਲਾ ਤੋਂ ਵੱਡੀ ਟ੍ਰੈਫਿਕ ਆਉਂਦੀ ਆ ਵੀ ਉਹ ਬਾਈਪਾਸ ਰਾਹੀਂ ਉਹ ਜਸ਼ਨ ਹੋਟਲ ਤੋਂ ਯੂ ਟਰਨ ਮਾਰ ਕੇ ਉਹ ਚੰਡੀਗੜ੍ਹ ਨੂੰ ਜਾ ਸਕਦੇ ਆ। ਸੇਮ ਜਿਹੜੀ ਚੰਡੀਗੜ੍ਹ ਤੋਂ ਵੱਡੀ ਟ੍ਰੈਫਿਕ ਆਉਂਦੀ ਆ, ਉਹ ਵਾਇਆ ਗਗਨ ਚੌਂਕ ਤੋਂ ਰਾਈਟ ਟਰਨ ਲੈ ਕੇ ਜਸ਼ਨ ਹੋਟਲ ਤੋਂ ਯੂ ਟਰਨ ਮਾਰ ਕੇ ਉਹ ਪਟਿਆਲੇ ਨੂੰ ਸਿੱਧਾ ਜਾ ਸਕਦੇ ਆ, ਸ਼ਹਿਰ ਬਣਨ 'ਚ ਲੋੜ ਨਹੀਂ ਹੈਗੀ।
ਠੀਕ। ਸੋ ਇਸ ਸਾਡੇ ਨਾਲ SHO ਸਰਦਾਰ ਗੁਰਸੇਵਕ ਸਿੰਘ, ਜਿਨ੍ਹਾਂ ਨੇ ਬੀਤੇ ਦਿਨ ਹੀ ਜਿਹੜਾ ਹੈ ਰਾਜਪੁਰਾ ਸਿਟੀ SHO ਵਜੋਂ ਜਿਹੜਾ ਹੈ ਚਾਰਜ ਸਾਂਭਿਆ ਤੇ ਚਾਰਜ ਸਾਂਭਦੇ ਸਾਰ ਉਹਨਾਂ ਦੀ ਟੀਮ ਵੱਲੋਂ ਜਿਹੜਾ ਹੈ ਹਰਕਤ ਦੇ ਵਿੱਚ ਆ ਕੇ ਸ਼ਹਿਰ ਦੇ ਵਿੱਚ ਹੁੱਲੜਬਾਜ਼, ਨਸ਼ੇੜੀ ਤੇ ਮਾੜੇ ਅਨਸਰਾਂ ਦੇ ਖਿਲਾਫ ਜਿਹੜੀ ਹੈ ਲਗਾਤਾਰ ਜਿਹੜੀ ਹੈ ਕਾਰਵਾਈ ਕਰਦੇ ਹੋਏ ਜਿਹੜਾ ਹੈ ਨਕੇਲ ਕੀਤੀ ਜਾ ਰਹੀ ਹੈ ਤੇ ਅੱਜ ਵੀ ਜਿਹੜੇ ਉਹਨਾਂ ਵੱਲੋਂ ਚਲਾਨ ਵੀ ਕੀਤੇ ਗਏ ਨੇ ਤੇ ਕਈ ਸ਼ੱਕੀ ਵਿਅਕਤੀ ਜਿਹੜੇ ਨੇ ਕਾਬੂ ਕੀਤੇ ਗਏ ਨੇ। ਹੁਣ ਦੇਖਣਾ ਹੋਏਗਾ ਆਉਣ ਵਾਲੇ ਸਮੇਂ ਦੇ ਵਿੱਚ ਰਾਜਪੁਰਾ ਦੇ ਵਿੱਚ ਕਿਸ ਤਰ੍ਹਾਂ ਦਾ ਮਾਹੌਲ ਰਹਿੰਦਾ, ਕਿਉਂਕਿ ਜੇ ਆਪਾਂ ਗੱਲ ਕਰੀਏ SHO Gursewak Singh ਦੀ ਟੀਮ ਜਿਹੜੀ ਹੈ ਲਗਾਤਾਰ ਜਿਹੜੀ ਹੈ ਸ਼ਰਾਰਤੀ ਅਨਸਰਾਂ ਦੇ ਖਿਲਾਫ ਜਿਹੜੀ ਹੈ ਕਾਰਵਾਈ ਕਰਦੀ ਨਜ਼ਰ ਆ ਰਹੀ। ਹੁਣ ਆਉਣ ਵਾਲਾ ਸਮਾਂ ਦੱਸੇਗਾ ਰਾਜਪੁਰੇ ਦੇ ਵਿੱਚ ਜਿਹੜਾ ਹੈਗਾ ਕਿਸ ਤਰ੍ਹਾਂ ਦਾ ਮਾਹੌਲ ਬਣਦਾ ਹੈ। ਚੈਨਲ D5 Punjabi ਦੇ ਲਈ ਰਾਜਪੁਰਾ ਤੋਂ ਹਿਮਾਂਸ਼ੂ ਹੈਰੀ ਦੀ ਰਿਪੋਰਟ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ?
D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ। ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ, ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ। ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ, ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।